ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਇੰਟਰਵਿਊ ਉਹ ਸੁਣਦਾ ਪਿਆ ਸੀ, ਪ੍ਰੈਸ ਕਾਨਫਰੰਸ। ਉਹਦੇ 'ਚ ਉਹਨਾਂ ਨੇ ਇੱਕ ਗੱਲ ਆਖੀ ਆ ਕਿ ਵੀ ਮੈਨੂੰ ਹੁਣ ਪਤਾ ਲੱਗਿਆ ਕਿ akaltakhat sahib ਦੀ ਜਿਹੜਾ ਹੁਕਮ ਆ ਉਹ ਸਾਰੀ ਦੁਨੀਆ ਦੇ ਸਿੱਖਾਂ ਵਾਸਤੇ ਨਹੀਂ ਹੁੰਦਾ, ਸਿਰਫ akaltakhat sahib ਦੇ ਦਾਇਰੇ 'ਚ ਹੀ ਸੁਣਿਆ ਜਾਂਦਾ ਜਾਂ ਉਹਦੇ ਸਕੱਤਰੇਤ ਜੋਗਾ ਹੀ ਹੁੰਦਾ। ਇਹ ਸੁਣ ਕੇ ਬਹੁਤ ਦੁੱਖ ਹੋਇਆ, ਬਹੁਤ ਦਿਲ ਨੂੰ ਲੱਗੀ ਗੱਲ ਕਿ ਵੀ ਅੱਜ ਸਾਡੇ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਪੈ ਰਹੀ ਆ। ਸਿੱਖ ਵੀ ਅਕਾਲ ਤਖ਼ਤ ਸਾਹਿਬ ਨੂੰ ਸਰਵੋੱਚ ਗਿਣਦੇ ਆ ਤੇ ਉਹਦਾ ਹੁਕਮ ਇਹ ਮੰਨਿਆ ਜਾਂਦਾ ਹੈ ਕਿ akaltakhat sahib ਦਾ ਜੋ ਹੁਕਮ ਹੈਗਾ ਉਹ ਦੁਨੀਆ ਭਰ ਚ ਵਸਦੇ ਸਿੱਖਾਂ ਵਾਸਤੇ ਹੈਗਾ। ਇਹ ਉਹ akaltakhat sahib ਹੈ ਜਿਸ ਦੀ ਸੇਵਾ ਲਈ ਸ਼੍ਰੋਮਣੀ ਕਮੇਟੀ ਬਣੀ ਸੀ, ਜਿਸ ਦੀ ਪਹਿਰੇਦਾਰੀ ਲਈ ਸ਼੍ਰੋਮਣੀ ਕਮੇਟੀ ਬਣੀ ਸੀ, ਜਿਸ ਦੀ ਵਾੜ ਲਈ ਸ਼੍ਰੋਮਣੀ ਕਮੇਟੀ ਬਣੀ ਸੀਗੀ। ਸ਼੍ਰੋਮਣੀ ਕਮੇਟੀ ਨਨਕਾਣਾ ਸਾਹਿਬ ਦੀ ਵਰ੍ਹੇਗੰਢ ਗਈ ਆ ਹੁਣੇ, ਉਹਦੀ ਜਿਹੜੀ ਸ਼ਹੀਦਾਂ ਦੀ ਚਿਖਾ ਸੀ ਜਾਂ ਆਪਣਾ ਜੋ ਸ਼ਹੀਦਾਂ ਦਾ ਹਲੇ ਚਿਖਾ ਬਲਦੀ ਪਈ ਸੀ ਜਾਂ ਉਹਦੀ ਲੋਅ ਸੀ, ਉਹਦੇ ਵਿੱਚੋਂ ਹੀ ਇਹ ਸ਼੍ਰੋਮਣੀ ਕਮੇਟੀ ਦਾ ਜਨਮ ਹੋਇਆ ਸੀ। ਇਹਦਾ ਕਾਰਜ ਖੇਤਰ ਜਿਹੜਾ ਹੈਗਾ ਉਹ ਸਿੱਖ ਵੈਲਿਊਜ਼ ਨੂੰ, ਸਿੱਖ ਪਰੰਪਰਾ ਨੂੰ, ਸਿੱਖ ਰਵਾਇਤ ਨੂੰ, ਗੁਰਬਾਣੀ ਨੂੰ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰੋਟੈਕਟ ਕਰਨਾ, ਇਹਦੀ ਰੱਖਿਆ ਕਰਨਾ ਹੈਗਾ, ਨਾ ਕਿ ਇਹਨਾਂ ਨੂੰ ਮੁਲਾਜ਼ਮ ਦੱਸਣਾ। ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ 1925 ਦਾ ਜਿਹੜਾ ਐਕਟ ਬਣਿਆ ਉਹਦੇ ਵਿੱਚ ਉਹ ਬਿਲਕੁਲ ਇੱਕ ਪੱਛਮੀ ਤਰਜ਼ ਤੇ ਬਣਿਆ ਹੋਇਆ ਇੱਕ ਪ੍ਰਬੰਧਕੀ ਢਾਂਚਾ ਹੈਗਾ ਤੇ ਉਹਦੇ ਵਿੱਚ ਕਿਤੇ ਵੀ ਕੋਈ ਅਕਾਲ ਤਖ਼ਤ ਸਾਹਿਬ ਦੀ ਥਾਂ ਨਹੀਂ, ਉਹਦੇ ਵਿੱਚ ਕਿਸੇ ਤਖਤਾਂ ਦੀ ਜਗ੍ਹਾ ਹੈ ਨਹੀਂ ਕਿ ਵੀ ਇੱਥੇ ਕੌਣ ਲੱਗੂਗਾ, ਕੌਣ ਇੱਥੇ ਸੇਵਾ ਨਿਭਾਊਗਾ। ਪਰ ਇਹਦਾ ਇਹ ਮਤਲਬ ਨਹੀਂਗਾ ਕਿ ਅਸੀਂ ਉਸ ਐਕਟ ਨੂੰ ਪੜ੍ਹ ਕੇ, ਉਹਨਾਂ ਕਾਨੂੰਨਾਂ ਨੂੰ ਪੜ੍ਹ ਕੇ ਅੱਜ ਇਹ ਦੱਸਣ ਲੱਗ ਜਾਈਏ। ਬਿਲਕੁਲ ਠੀਕ ਹੈ ਗੱਲ ਕਿ 1925 ਦੇ ਐਕਟ ਦੇ ਹਿਸਾਬ ਨਾਲ ਸਾਰੇ ਲੋਕ ਮੁਲਾਜ਼ਮ ਆ, ਪਰ ਕੀ ਇਹ ਡੀ ਫੈਕਟੋ ਸਿਚੁਏਸ਼ਨ ਹੈਗੀ ਆ? ਕੀ ਅਸਲੀਅਤ ਇਹ ਹੈਗੀ ਆ? ਇਹ ਤਾਂ ਆਪਣੀ ਮਜਬੂਰੀ ਆ। 1925 ਦਾ ਜਿਹੜਾ ਐਕਟ ਹੈਗਾ ਉਹ ਕੋਈ ਸਿੱਖਾਂ ਨੇ ਮੰਗਿਆ ਨਹੀਂ ਸੀ, ਉਹ ਸਿੱਖਾਂ ਤੇ ਥੋਪਿਆ ਗਿਆ ਐਕਟ ਹੈ। ਜਿਹੜਾ ਸਿੱਖਾਂ ਨੇ ਆਪਦਾ ਐਕਟ ਬਣਾਇਆ ਸੀ ਉਹ ਅੰਗਰੇਜ਼ ਨੇ ਲਾਗੂ ਨਹੀਂ ਕਰਨ ਦਿੱਤਾ। ਸੋ ਇਹ ਇੱਕ ਬਸਤੀਵਾਦੀ ਸਰਕਾਰ ਦਾ, ਇੱਕ ਸਾਮਰਾਜੀ ਸਰਕਾਰ ਦਾ ਸਾਡੇ ਤੇ ਥੋਪਿਆ ਹੋਇਆ ਐਕਟ ਆ ਤੇ ਅੱਜ ਉਸੇ ਐਕਟ ਨੂੰ ਕੋਟ ਕਰਕੇ ਤੁਸੀਂ ਇਹ ਗੱਲ ਕਹਿ ਰਹੇ ਹੋ। ਜੋ ਬਣਦੀ ਸੀ ਗੱਲ ਉਹ ਇਹ ਸੀਗੀ ਕਿ ਹਾਂ ਵੀ ਜੇ ਐਕਚੁਅਲੀ ਤੁਹਾਡੀ ਸੈਂਸ ਹੁੰਦੀ ਤਾਂ ਜਿੱਦਣ ਤੋਂ ਤੁਸੀਂ ਇਸ ਸ਼੍ਰੋਮਣੀ ਕਮੇਟੀ ਦੇ ਐਕਟ ਨੂੰ ਸਮਝਦੇ ਹੋ, ਕਰਦੇ ਹੋ, ਤਾਂ ਤੁਹਾਨੂੰ ਇਹਦੀ ਸੋਧ ਵੱਲ ਤੁਰਨਾ ਚਾਹੀਦਾ ਸੀਗਾ। ਤੁਹਾਨੂੰ ਚਾਹੀਦਾ ਸੀਗਾ ਕਿ ਜਿਹੜਾ ਐਕਟ ਹੈਗਾ ਉਹਦੇ ਵਿੱਚ ਬਦਲਿਆ ਜਾਵੇ, ਉਹਨੂੰ ਸਿੱਖੀ ਰਵਾਇਤਾਂ ਦੇ ਮੁਤਾਬਕ ਬਣਾਇਆ ਜਾਵੇ। ਤੇ ਅੱਜ ਵੀ ਸਿੱਖਾਂ ਨੂੰ ਇਹ ਬਹੁਤ ਵੱਡੀ ਲੋੜ ਹੈਗੀ ਆ ਕਿ akaltakhat sahib ਦਾ ਜਿਹੜਾ ਸਾਰਾ ਸਟਰਕਚਰ ਆ ਜਾਂ akaltakhat sahib ਦਾ ਜਿਹੜਾ ਜੋ ਵੀ ਸੰਸਥਾ ਹੈ ਉਹਨੂੰ ਬਿਲਕੁਲ ਆਜ਼ਾਦਾਨਾ ਹੋਣੀ ਚਾਹੀਦੀ ਆ। ਉਹਦੇ ਵਿੱਚ ਪੰਜੇ ਤਖਤ ਹੋਣ, ਉਹਦੇ ਵਿੱਚ ਪੰਜ ਪਿਆਰਿਆਂ ਦੀ ਰਵਾਇਤ ਜਾਂ ਜੋ ਵੀ ਆਪਣਾ ਸਿਸਟਮ ਆ ਉਹ ਹੋਵੇ, ਉਹਦੇ ਆਪਦੇ ਚੈੱਕਸ ਐਂਡ ਬੈਲੈਂਸਸ ਹੋਣ, ਸਰਬੱਤ ਖਾਲਸਾ ਦਾ ਇੱਕ ਕਨਸੈਪਟ ਹੋਵੇ ਤੇ ਉਹਦੇ ਨਾਲ ਹੀ ਇਹ ਇੱਕ ਇੰਡੀਪੈਂਡੈਂਟ ਹੋਵੇ ਜਿਹਦੇ ਵਿੱਚ ਇਕੱਲੇ ਪੰਜਾਬ ਦੇ ਸਿੱਖ ਹੀ ਨਹੀਂ, ਭਾਰਤ ਦੇ ਵਿੱਚ ਵਸਦੇ ਸਿੱਖ ਤੇ ਦੁਨੀਆ 'ਚ ਕੌਮਾਂਤਰੀ ਜਿਹੜੇ ਪੱਧਰ ਤੇ ਫੈਲੇ ਹੋਏ ਆ ਸਿੱਖ ਵੱਖ-ਵੱਖ ਦੇਸ਼ਾਂ 'ਚ, ਉਹ ਸਾਰਾ ਡਾਇਸਪੋਰਾ ਵੀ ਉਹਦੇ ਵਿੱਚ ਪਾਰਟਿਸਪੇਟ ਕਰਦਾ ਹੋਵੇ ਕਿ ਵੀ ਜਿੱਥੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਿਸ ਨੂੰ ਲਾਉਣਾ, ਹੋਰ ਤਖਤਾਂ ਤੇ ਕੌਣ ਜਥੇਦਾਰ ਲੱਗਣਗੇ ਉਹ ਹੋਵੇ, ਤੇ ਉਹਨਾਂ ਨੂੰ ਹਟਾਉਣ ਦਾ, ਉਹਨਾਂ ਨੂੰ ਰੱਖਣ ਦਾ ਆਏਂ ਨਹੀਂ ਕਿ ਵੀ ਮੁਲਾਜ਼ਮ ਹੈਗੇ ਤੇ ਉਹਨੂੰ ਹਟਾ ਦਿੱਤਾ ਜਾਵੇ। ਬਹੁਤ ਹੀ ਦੁੱਖ ਭਰੀ ਗੱਲ ਆ, ਸਿੱਖ ਕੌਮ ਨੂੰ ਇਸ ਤੇ ਅਲਰਟ ਹੋਣ ਦੀ ਲੋੜ ਆ। ਇਹ ਸੰਜੀਦਾ ਸਮਾਂ ਹੈ। ਅੱਜ ਤੱਕ ਜਦੋਂ ਤੱਕ ਇਸ ਸਿਸਟਮ ਨੂੰ ਉਹ ਮੈਨੂਪਲੇਟ ਕਰਦੇ ਰਹੇ, ਆਪਦੇ ਵਾਸਤੇ ਵਰਤਦੇ ਰਹੇ, ਆਪਾਂ ਉਦੋਂ ਤੱਕ ਨਹੀਂ ਬੋਲੇ। ਸਾਰੇ ਲੋਕ ਇਹ ਆਪਣੇ ਤੇ ਵੀ ਕਮਜ਼ੋਰੀ ਆ ਤੇ ਆਪਾਂ ਨੂੰ ਹੁਣ ਸਭ ਤੋਂ ਵੱਧ ਜਿਹੜਾ ਮੇਨ ਅੱਜ ਤੁਹਾਡਾ ਟਾਰਗੇਟ ਆ ਸਿੱਖ ਹੋਣ ਦਾ, ਜਿਹੜਾ ਮੇਨ ਟੀਚਾ ਹੋਣਾ ਚਾਹੀਦਾ, ਆਪਣੇ ਤੇ ਬਹੁਤ ਹਮਲੇ ਆ, ਨਸ਼ਿਆਂ ਦੇ ਹਮਲੇ ਆ, ਪ੍ਰਵਾਸ ਹੋ ਰਿਹਾ, ਬੱਚੇ ਆਪਣੇ ਬਾਹਰੋਂ ਆ ਰਹੇ ਆ, ਪੰਜਾਬ ਦੇ ਵਿੱਚ ਪਾਣੀਆਂ ਦਾ ਚੱਕਰ ਰੌਲਾ ਹੈਗਾ ਵੀ ਪਾਣੀ ਸਾਡੇ ਲੁੱਟੇ ਜਾ ਰਹੇ ਆ, ਰਾਜਧਾਨੀ ਦਾ ਮਸਲਾ, ਅਣਗਿਣਤ ਮਸਲੇ, ਕਰਜ਼ਾਈ ਹੋ ਰਿਹਾ ਪੰਜਾਬ। ਪਰ ਜਿਹੜਾ ਅੱਜ ਅਹਿਮ ਮਸਲਾ ਹੈ ਉਹ ਆ ਕਿ ਇਸ ਅਕਾਲ ਤਖਤ ਦੀ ਹੋਂਦ ਤੇ ਹਸਤੀ ਨੂੰ ਕਿਵੇਂ ਕਾਇਮ ਰੱਖਿਆ ਜਾਵੇ ਤੇ ਉਹਦੇ ਵਾਸਤੇ ਕੀ ਸੰਘਰਸ਼ ਵਿੱਢਿਆ ਜਾਵੇ। ਸ਼੍ਰੋਮਣੀ ਕਮੇਟੀ ਨੂੰ ਇੱਕ ਪੱਛਮੀ ਪ੍ਰਬੰਧਕੀ ਕਮੇਟੀ ਨਾਲੋਂ, ਇੱਕ ਟਰਸਟ ਜਾਂ ਇੱਕ ਆਰਗੇਨਾਈਜੇਸ਼ਨ ਨਾਲੋਂ ਆਪਾਂ ਕਿਵੇਂ ਉਹਨੂੰ ਸਿੱਖੀ ਰਵਾਇਤ ਤੇ ਲਿਆਈਏ, ਤੇ ਇਹਦੇ ਵਾਸਤੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਇਸ ਮੁੱਦੇ ਨੂੰ ਲੈ ਕੇ ਸ਼ਖਸੀਅਤਾਂ ਨੂੰ ਆਪਦੀਆਂ ਆਪਦੀਆਂ ਨੂੰ ਪਾਸੇ ਰੱਖ ਕੇ ਇਹਦੇ ਤੇ ਆਪਾਂ ਨੂੰ ਸੰਘਰਸ਼ ਵਿੱਢਣ ਦੀ ਲੋੜ ਆ। ਤੇ ਜਿਹੜੇ ਵੀ ਲੋਕ, ਜਿਹੜੀਆਂ ਵੀ ਪਾਰਟੀਆਂ, ਜਿਹੜੇ ਵੀ ਸ਼ਖਸੀਅਤਾਂ, ਜਿਹੜੇ ਵੀ ਅਦਾਰੇ ਅਕਾਲ ਤਖਤ ਤੋਂ ਮੁਨਕਰ ਹੋ ਰਹੇ ਆ, ਉਹਦੇ ਤੇ ਕੋਈ ਐਕਟ ਦੱਸ ਰਹੇ ਆ, ਉਹਦੇ ਤੇ ਕੋਈ ਹੋਰ ਉਹਦੇ ਹੁਕਮਾਂ ਤੋਂ ਭੱਜ ਰਹੇ ਆ, ਉਹਨਾਂ ਨੂੰ ਨਕਾਰਨ ਦੀ ਲੋੜ ਆ, ਉਹਨਾਂ ਨੂੰ ਪਾਸੇ ਕਰਨ ਦੀ ਲੋੜ ਆ। ਜਿੱਥੇ ਵੀ ਤੁਸੀਂ ਬੈਠੇ ਹੋ, ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਤੁਸੀਂ ਆ ਕੇ ਤਲਵਾਰਾਂ ਚੱਕੋ, ਹਥਿਆਰ ਚੱਕੋ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਮੋਰਚਿਆਂ 'ਚ ਜਾਂ ਸੰਘਰਸ਼ਾਂ 'ਚ ਆ ਜਾਓ। ਜੇ ਨਹੀਂ ਆ ਸਕਦੇ ਕੋਈ ਗੱਲ ਨਹੀਂ, ਪਰ ਜਿੱਥੇ ਵੀ ਤੁਸੀਂ ਬੈਠੇ ਹੋ, ਆਪਦੇ ਪਿੰਡ 'ਚ, ਆਪਦੇ ਸ਼ਹਿਰ 'ਚ, ਆਪਦੇ ਦਫ਼ਤਰ 'ਚ, ਆਪਦੇ ਘਰੇ, ਉੱਥੇ ਜਿਹੜਾ ਵੀ ਅਕਾਲ ਤਖਤ ਤੋਂ ਮੁਨਕਰ ਹੋ ਰਿਹਾ, ਜਿਹੜਾ ਵੀ ਅਕਾਲ ਤਖਤ ਨੂੰ ਦੇ ਜਥੇਦਾਰਾਂ ਨੂੰ, ਹੋਰ ਤਖਤ ਦੇ ਜਥੇਦਾਰਾਂ ਨੂੰ ਸਿਰਫ ਇੱਕ ਮੁਲਾਜ਼ਮ ਦੱਸ ਰਹੇ ਆ, ਉਹਨਾਂ ਦੇ ਉਲਟ ਹਾਅ ਦਾ ਨਾਅਰਾ ਮਾਰੋ, ਆਵਾਜ਼ ਚੱਕੋ, ਆਪਦੇ ਹੋਰ ਸਿੱਖਾਂ ਨੂੰ ਜਾਗਰੂਕ ਕਰੋ, ਉਹਨਾਂ ਨੂੰ ਦੱਸੋ ਕਿ ਵੀ ਇਹ ਨਹੀਂ ਚੱਲਣ ਦੇਣਾ, ਇਹ ਨਵੇਂ ਮਸੰਦ ਆ। ਇਹ ਮਸੰਦ ਅੱਜ ਜਿਵੇਂ ਨਨਕਾਣਾ ਸਾਹਿਬ ਦੇ ਮਸੰਦ ਕੁਰਬਾਨੀਆਂ ਨਾਲ ਆਪਾਂ ਪਾਸੇ ਕੀਤੇ ਸੀਗੇ, ਇਹ ਵੀ ਆਏਂ ਹੀ ਨਰੈਣੂ ਜਿਹੜੇ ਹੈਗੇ ਆ, ਇਹ ਆਏਂ ਪਾਸੇ ਹੋਣੇ ਆ। ਇਹਦੇ ਵਾਸਤੇ ਆਪਾਂ ਨੂੰ ਕੁਰਬਾਨੀਆਂ ਵੀ ਕਰਨੀਆਂ ਪੈਣੀਆਂ, ਸੰਘਰਸ਼ ਵੀ ਲੜਨੇ ਪੈਣੇ ਆ। ਪਰ ਜਿਹੜੇ ਵੀਰ ਇਹ ਸਾਰਾ ਕੁਝ ਨਹੀਂ ਕਰ ਸਕਦੇ, ਉਹ ਘੱਟੋ ਘੱਟ ਹਾਅ ਦਾ ਨਾਅਰਾ ਜ਼ਰੂਰ ਮਾਰੋ, ਉਹ ਇਹਨਾਂ ਤੋਂ ਪਾਸਾ ਵੱਟੋ, ਇਹਨਾਂ ਨੂੰ ਸਾਈਡ ਹੋਵੋ। ਜਿਹੜੇ ਵੀਰ ਇਹਨਾਂ ਨਾਲ ਹੋਰ ਤੁਰੇ ਵੇ ਆ, ਗੁੰਮਰਾਹ ਹੋਏ ਵੇ ਆ, ਉਹਨਾਂ ਨੂੰ ਆਪਦੇ ਫੋਲਡ 'ਚ ਵਾਪਸ ਲੈ ਕੇ ਆਓ, ਉਹਨਾਂ ਨੂੰ ਸਮਝਾਓ ਕਿ ਭਾਈ ਇਹ ਰਾਹ ਛੱਡਣਾ ਪੈਣਾ ਹੈ, ਇਹ ਗੁਰਮਤਿ ਦੇ ਤੇ ਗੁਰੂ ਦੇ ਵਿਚਾਰਾਂ ਨੂੰ ਦੇ ਉਲਟ ਰਾਹ ਹੈਗਾ ਤੇ ਅਕਾਲ ਤਖਤ ਦੇ ਹੱਕ 'ਚ ਖੜਨਾ, akaltakhat sahib ਦੀ ਸੰਸਥਾ ਤੇ ਉਹਦੀ ਮਹਿਮਾ ਨੂੰ ਕਾਇਮ ਰੱਖਣਾ ਤੇ ਉਹਦੇ ਵਾਸਤੇ ਕੋਈ ਬਿਹਤਰ ਸਿਸਟਮ ਕਿਵੇਂ ਸਿਰਜਿਆ ਜਾ ਸਕੇ, ਉਹਦੇ ਵੱਲ ਤੁਰਨ ਦੀ ਅੱਜ ਲੋੜ ਆ ਸਿੱਖਾਂ ਨੂੰ। ਤੇ ਆਪਦਾ ਆਪਦਾ ਰੋਲ ਨਿਭਾਓ। ਜਿਹੜੇ ਵੀਰ ਸੰਘਰਸ਼ 'ਚ ਉਤਰ ਸਕਦੇ ਹੋ ਸੰਘਰਸ਼ 'ਚ ਉਤਰੋ, ਜਿਹੜੇ ਕੋਈ ਚੈਨਲਸ ਤੇ ਬੋਲ ਸਕਦੇ ਹੋ, ਚੈਨਲਸ ਤੇ ਬੋਲੋ। ਜਿਹੜੇ ਕੁਛ ਨਹੀਂ ਕਰ ਸਕਦੇ ਜਾਂ ਲੱਗਦਾ ਵੀ ਅਸੀਂ ਆਪਦੀ ਜੀਵਨ ਦੀ ਜਾਂ ਹੋਰ ਕੰਮਾਂ 'ਚ ਮਸਰੂਫ ਹੈਗੇ ਆ, ਉਹ ਘੱਟੋ ਘੱਟ ਹਾਅ ਦਾ ਨਾਅਰਾ ਜ਼ਰੂਰ ਮਾਰੋ। ਆਪਦੇ ਪਰਿਵਾਰ ਨੂੰ, ਆਪਦੇ ਹੋਰ ਸਿੱਖਾਂ ਨੂੰ ਇਸ ਗੱਲ ਤੋਂ ਜਾਣੂ ਕਰਾਓ ਤੇ ਇਸ ਰਾਹ ਤੇ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।